ਆਜੋ।
ਆਜੋ ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਮੈਂ ਸੁਖਦੇਵ ਸਿੰਘ ਸਰਜਾ, ਭ੍ਰਿਸ਼ਟਾਚਾਰ ਵਿਰੋਧੀ ਸਮਾਜ ਭਲਾਈ ਐਸੋਸੀਏਸ਼ਨ ਦੇ ਪੰਜਾਬ ਪ੍ਰਧਾਨ। ਇਹ ਅੱਜ ਕੁਦਰਤੀ ਮੌਕਾ ਮਿਲਿਆ ਕਿ ਪਿੰਡ ਝੀਤੇ ਕਲਾਂ ਤੇ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ, ਤੇ ਉਹਨਾਂ ਦੇ ਪ੍ਰਿੰਸੀਪਲ ਮੈਡਮ ਜੀ ਨੇ ਜਿਹੜਾ ਵਾ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਇੱਕ ਸਾਫ਼ ਸਫਾਈ ਪੱਖੋਂ ਤੇ ਸਕੂਲ ਦੀ ਸੁੰਦਰਤਾ ਪੱਖੋਂ ਹਰ ਤਰ੍ਹਾਂ ਦੇ ਨਾਲ ਹੀ ਇਹ ਸਕੂਲ ਦਾ ਜਿਹੜਾ ਮੁੱਢਲਾ ਇਤਿਹਾਸ ਆ, ਉਹ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਬੱਚਿਆਂ ਨੂੰ ਸਿੱਖਿਆ ਦੇਣ ਵਾਸਤੇ ਜਿਹੜਾ ਉਪਰਾਲਾ ਕੀਤਾ ਹੋਇਆ। ਤੇ ਜਿੱਦਾਂ ਇਹਦੇ ਮੇਰੇ ਨਾਲ ਸੱਜੇ ਪਾਸੇ ਜੋ ਬਿਜ਼ਨਸ ਬਲਾਸਟਰ ਦਾ ਜਿਹੜਾ ਇਹ ਸਿੱਖਿਆ ਦਿੱਤੀ ਜਾ ਰਹੀ ਆ, ਇਹ ਕਿਸੇ ਵੀ ਸਕੂਲ ਦੇ ਵਿੱਚ ਇਸ ਤਰ੍ਹਾਂ ਦਾ ਕਰਕੇ ਅਜੇ ਤੱਕ ਮੇਰੇ ਨਜ਼ਰ ਨਹੀਂ ਆਇਆ, ਜਿਹੜਾ ਕਿ ਮੇਰੇ ਪਹਿਲੀ ਵਾਰੀ ਆਇਆ ਤੇ ਇੱਥੇ ਪਹਿਲਾ ਕਦਮ ਆ ਜਿਹੜਾ ਨਜ਼ਰ ਪਿਆ। ਤੇ ਇਹ ਬਿਜ਼ਨਸ ਦੇ ਉੱਤੋਂ ਹੀ ਸਾਰੀਆਂ ਜਿਹੜੀਆਂ ਸਰਕਾਰੀ ਜਾਂ ਗੈਰ ਸਰਕਾਰੀ ਜਿੰਨੀਆਂ ਵੀ ਪ੍ਰਾਈਵੇਟ ਅਦਾਰੇ ਦੀਆਂ ਬਿਜ਼ਨਸ ਦੇ ਵਿੱਚ ਹੀ ਸਾਰਾ ਕੁਝ ਚੱਲਦਾ ਹੈ ਤੇ ਉਹ ਆਪਣੇ ਰੁਜ਼ਗਾਰ ਜਿਹੜੇ ਉਹ ਪੈਦਾ ਕਰ ਸਕਦੇ ਆ। ਤੇ ਮੈਂ ਜ਼ਿਆਦਾ ਲੰਮਾ ਨਹੀਂ ਲੈਣਾ ਇਹਨਾਂ, ਮੇਰੇ ਨਾਲ ਪ੍ਰਿੰਸੀਪਲ ਜੀ ਤੇ ਉਹਨਾਂ ਦੇ ਜਿੰਨਾ ਵੀ ਸਟਾਫ ਆ ਸਾਰੇ ਇਹ ਵੀ ਹਾਜ਼ਰ ਨੇ, ਤੇ ਮੈਂ ਇਹਨਾਂ ਦੀ ਬਹੁਤ ਵੱਡੇ ਸ਼ਬਦਾਂ ਵਿੱਚ ਸ਼ਲਾਘਾ ਕਰਦਾ ਕਿ ਇਸ ਸਕੂਲ ਸੰਬੰਧੀ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨੂੰ ਮੁੱਢਲੇ ਪੱਧਰ ਦੇ ਉੱਤੇ ਜਿਹੜਾ ਸਨਮਾਨਿਤ ਕੀਤਾ ਜਾਵੇ, ਕਿਉਂਕਿ ਇੱਕ ਨੰਬਰ ਦੇ ਉੱਤੇ ਇਹਨਾਂ ਦਾ ਸਕੂਲ ਜਿਹੜਾ ਵਾ ਉਹ ਹਰ ਪੱਖ ਦੇ ਉੱਤੋਂ ਜਾ ਰਿਹਾ। ਤੋ ਫਿਰ ਮੈਂ ਇਹਨਾਂ ਦੇ ਨਾਲ ਕਿਸੇ ਵੇਲੇ ਆਪਣਾ ਆ ਕੇ ਵਿਚਾਰ ਸਾਂਝੇ ਕਰਾਂਗਾ। ਤੇ ਇਹਨਾਂ ਹੀ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਜੀ, thank you so much.